ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਕਹਿੰਦੇ ਹੁੰਦੇ ਆ ਦੀਵੇ ਥੱਲੇ ਹਨੇਰਾ, ਜਿਹੜਾ ਕਿ ਲੋਕਾਂ ਨੂੰ ਲਾਈਟ ਦੇਣ ਵਾਲਾ, ਲੋਕਾਂ ਨੂੰ ਬਿਜਲੀ ਦੇਣ ਵਾਲਾ ਦਫ਼ਤਰ ਖੁਦ ਅੱਜ ਲਾਈਟ ਤੋਂ ਸੱਖਣਾ ਪਿਆ ਗਿਆ। ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਹ ਦਫ਼ਤਰ ਹੈਗਾ, ਇਸ ਵਿੱਚ ਤਕਰੀਬਨ ਘੰਟੇ ਡੇਢ ਘੰਟੇ ਤੋਂ ਲਾਈਟ ਨਹੀਂ ਆ ਰਹੀ, ਕਿਉਂਕਿ ਦੱਸਿਆ ਜਾ ਰਿਹਾ ਕੋਈ ਫੀ ਜਿਹੜਾ ਫੀਡਰ ਹੈਗਾ ਉਹਦੇ ਵਿੱਚ ਨੁਕਸ ਪੈ ਗਿਆ ਹੈਗਾ ਤੇ ਬਿਲਕੁਲ ਲਾਈਟ ਬੰਦ ਹੈਗੀ ਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਹੈਗੇ। ਨਾ ਇੱਥੇ ਪੱਖਾ ਹੈਗਾ ਤੇ ਨਾ ਕੋਈ ਕੂਲਰ ਏਸੀ ਚੱਲ ਰਿਹਾ ਤੇ ਨਾ ਕੋਈ ਮਸ਼ੀਨਾਂ ਚੱਲ ਰਹੀਆਂ, ਕਿਉਂਕਿ ਬਿਜਲੀ ਨਹੀਂ ਆ ਰਹੀ। ਤੇ ਇਹ ਜਿਹੜਾ ਦਫ਼ਤਰ ਹੈਗਾ, ਜੇ ਕਹਿ ਲਈਏ ਬਿਜਲੀ ਬੋਰਡ ਆ, ਆਪਣੇ ਦਫ਼ਤਰ ਨੂੰ ਬਿਜਲੀ ਨਹੀਂ ਨਿਰਵਿਘਨ ਸਪਲਾਈ ਦੇ ਸਕਦਾ ਤਾਂ ਹੋਰ ਕਿਸੇ ਨੂੰ ਇਹ ਸਪਲਾਈ ਦੇ ਸਕੇਗਾ? ਅ, ਤੁਹਾਨੂੰ ਇੱਥੋਂ ਜਿਹੜੇ ਗ- ਗਾਹਕ ਆਏ ਹੈਗੇ, ਜੋ ਕੋਈ ਕੰਮ ਕਰਾਉਣ ਲਈ ਆਏ ਸੀਗੇ, ਬਿਜਲੀ ਬੋਰਡ ਦੇ ਗਾਹਕ ਸੀਗੇ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਹੈਗੇ। ਅ, ਵੀਰ ਜੀ, ਕੀ ਨਾਮ ਹੈ?
ਰਜਿੰਦਰ ਕੁਮਾਰ ਜੀ।
ਕਿੱਥੋਂ ਆਏ ਸੀਗੇ?
Bathinda ਤੋਂ ਜੀ।
ਕਿਵੇਂ ਆਏ ਸੀ ਅੱਜ ਬਿਜਲੀ ਬੋਰਡ ਦੇ?
ਇਹ ਅਸੀਂ ਕੀ ਨਾਮ ਲੋਡ ਵਧਵਾਉਣਾ ਸੀਗਾ ਜੀ।
ਹਾਂਜੀ।
ਠੀਕ ਹੈ, ਤੇ ਸਾਨੂੰ ਲਾਰਾ ਲਾਈ ਜਾਂਦੇ ਵੀ ਬਹਿ ਜਾਓ, ਅੱਧਾ ਘੰਟਾ ਬਹਿ ਜਾਓ, ਘੰਟਾ ਬਹਿ ਜਾਓ ਬਸ।
ਕੀ ਗੱਲ ਹੋ ਗਈ, ਕਿਉਂ ਨਹੀਂ ਹੋ ਰਿਹਾ?
ਕਹਿੰਦੇ ਤੁਹਾਡਾ ਨੰਬਰ ਆਊਗਾ ਫੇਰ ਲਾਵਾਂਗੇ। ਸਾਡੇ ਤੋਂ ਉੱਤੇ ਇੱਕ ਸੌ ਦਸ ਨੰਬਰ ਹੈ ਜੀ ਮੇਰਾ, ਠੀਕ ਹੈ, ਇਹ ਤੋਂ ਉੱਤੇ ਬਾਰਾਂ, ਤੇਰਾਂ, ਚੌਦਾਂ ਵਾਲੇ ਟਪਾ ਤੇ ਤੇ ਹਜੇ ਤੱਕ ਮੇਰਾ ਨੰਬਰ ਨਹੀਂ ਆਇਆ ਜੀ।
ਹੂੰ। ਇਹ ਕਹਿੰਦੇ ਬਿਜਲੀ ਹੈ ਨਹੀਂ, ਮਸ਼ੀਨਾਂ ਸਾਰੀਆਂ ਬੰਦ ਹੋ ਗਈਆਂ।
ਉਹ ਤਾਂ ਬੰਦ ਹੀ ਹੈ, ਲਾਈਟ ਹੈ ਹੀ ਨਹੀਂ, ਇਹਨਾਂ ਦੀ ਲਾਈਟ ਹੈ ਨਹੀਂ ਤਾਂ ਆਪਣੀ ਤਾਂ ਕਿੱਥੇ ਆਊਗੀ ਜੀ?
ਇਹ ਤਾਂ ਕਹਿੰਦੇ ਨਿਰਵਿਘਨ ਸਪਲਾਈ ਦੇਵਾਂਗੇ।
ਇਹ ਕਿੱਥੋਂ ਦੇ ਦੇਣਗੇ ਜੀ? ਨਹੀਂ ਦੇ ਸਕਦੇ।
ਆਪਦੇ ਦਫ਼ਤਰ ਨੂੰ ਨਹੀਂ ਜਿਹੜੇ ਦੇ ਸਕਦੇ।
ਹਾਂ, ਇਹ ਦੂਜਿਆਂ ਨੂੰ ਕੀ ਦੇਣਗੇ? ਠੀਕ ਹੈ ਜੀ।
ਅਹ ਭੈਣ ਜੀ, ਤੁਸੀਂ ਕਿਵੇਂ ਆਏ ਸੀਗੇ ਇੱਥੇ ਦਫ਼ਤਰ?
ਬੋਲੀ ਜਾਂਦੇ।
ਹਾਂਜੀ।
ਉਹ ਬੋਲੀ ਜਾਂਦੇ ਨਹੀਂ।
ਅਹ ਸਾਡੇ ਨਾਲ ਵੀਰ ਜੀ ਹੋਰ ਜੁੜੇ ਹੈਗੇ, ਪਿੰਡਾਂ ਤੋਂ ਜਿਹੜੇ ਆਏ ਆ, ਇੱਥੇ ਕੰਮ ਕਰਾਉਣ ਲਈ ਆਏ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸੁਖਮੰਦਰ ਸਿੰਘ।
ਅਹ ਕਿੱਥੋਂ ਆਏ ਸੀਗੇ?
ਤਿਉਣਾ ਪਿੰਡ ਤੋਂ।
ਇਹ ਇੱਥੇ ਕਿੱਥੇ ਆਏ ਸੀਗੇ ਤੁਸੀਂ?
ਇੱਥੇ ਬਿਜਲੀ ਦਫ਼ਤਰ ਆਏ ਆ ਜੀ।
ਕਿਵੇਂ ਆਏ ਸੀ?
ਸਿਕਿਉਰਟੀ ਭਰਨ ਆਏ ਸੀ।
ਫੇਰ ਸਿਕਿਉਰਿਟੀ ਭਰਤੀ ਹੋਊਗੀ?
ਨਹੀਂ ਹਜੇ ਜੀ, ਸਿਕਿਉਰਟੀ ਦਾ ਹਜੇ ਉਹਨਾਂ ਨੇ ਪਹਿਲਾਂ ਭਰਾਈ, ਉਸ ਤੋਂ ਬਾਅਦ ਦੋ ਵਜੇ ਟਾਈਮ ਆ ਤੇ ਲੰਚ ਟਾਈਮ ਹੋ ਗਿਆ, ਦੋ ਵਜੇ ਤੋਂ ਬਾਅਦ ਲਾਈਟ ਚਲੀ ਗਈ। ਹਜੇ ਤੀਕ ਖੜੇ ਆ, ਪੈਸੇ ਭਰਨ ਨੂੰ ਖੜੇ ਆ।
ਹੁਣ ਕਹਿੰਦੇ ਫੀਡਰ 'ਚ ਕੋਈ ਨੁਕਸ ਹੈਗਾ ਨਹੀਂ।
ਮੀਟਰ 'ਚ ਨੁਕਸ ਪੈ ਗਿਆ ਜੀ, ਆਂਦੇ ਖੜ ਜਾਓ ਜਾਂ- ਜਾਂ ਸਵੇਰੇ ਆ ਜਾਓ। ਸਵੇਰੇ ਹੁਣ ਕਿੱਥੋਂ ਆਵਾਂਗੇ ਜੀ? ਪੰਦਰਾਂ ਕਿਲੋਮੀਟਰ ਚੱਲ ਕੇ ਆਏ ਆ ਪਹਿਲਾਂ ਹੁਣ।
ਕੰਮ ਕਰਾਉਣ ਦੀ ਤੇ ਗੱਲ ਦੂਰ ਹੈ ਕਿ ਵੀ ਲੇਟ ਹੋ ਜਾਊਗਾ, ਪਰ ਇੱਥੇ ਤਾਂ ਬੈਠਣ ਨੂੰ ਵੀ ਜੀ ਨਹੀਂ ਕਰਦਾ ਕਿ ਇੰਨੀ ਗਰਮੀ ਹੈ, ਨਾ ਕੋਈ ਪੱਖਾ ਚੱਲਦਾ ਨਾ ਕੂਲਰ ਚੱਲਦਾ।
ਨਹੀਂ, ਕੁਛ ਨਹੀਂ ਚੱਲਦਾ ਜੀ ਇੱਥੇ, ਪਾਣੀ ਵੀ ਹੈ ਨਹੀਂ ਪੀਣ ਨੂੰ, ਆ ਤੱਤਾ ਪਾਣੀ ਹੈ ਜੀ।
ਇਹ ਤਾਂ ਬਹੁਤ ਵੱਡੀ ਸਮੱਸਿਆ ਰਹੀ ਹੈ।
ਵੱਡੀ ਸਮੱਸਿਆ ਜੀ ਪੂਰੀ ਇੱਥੇ। ਪਿੰਡ
ਤੇ ਇਹ ਤਾਂ ਕਹਿੰਦੇ ਸੀ ਕਿ ਅਸੀਂ ਨਿਰਵਿਘਨ ਸਪਲਾਈ ਦੇਵਾਂਗੇ, ਤੇ ਇਹ ਜਦੋਂ ਦਫ਼ਤਰ ਨੂੰ ਨਹੀਂ ਦੇ ਸਕਦੇ ਫਿਰ ਕਿੱਥੋਂ?
ਨਾ ਜੀ, ਦਫ਼ਤਰ ਨੂੰ ਕਿਹੜੇ, ਖੇਤਾਂ 'ਚ ਵੀ ਤੁਸੀਂ ਬੁਰਾ ਹਾਲ ਹੈ ਕਿਸਾਨੀ ਦੇ ਵੀ। ਕਿਸਾਨੀ ਪਿੰਡਾਂ ਵਾਲੀ ਲਾਈਟ ਵੀ ਨਹੀਂ ਆਉਂਦੀ। ਰਾਤ ਨੂੰ ਮੈਸੇਜ ਪਾ ਦੇਣਗੇ ਵੀ ਇੱਕ ਵਜੇ ਲਾਈਟ ਆਊਗੀ, ਇੱਕ ਵਜੇ ਲਾਈਟ ਆਉਂਦੀ ਨਹੀਂ, ਉਸ ਤੋਂ ਬਾਅਦ ਮੈਸੇਜ ਪਾ ਦਿੰਦੇ ਵੀ ਫਟ ਆ ਗਿਆ ਜੀ।
ਤੇ ਫਿਰ ਇੰਨੀ ਗਰਮੀ ਹੈ, ਝੋਨਿਆਂ ਦਾ ਤਾਂ ਬੁਰਾ ਹਾਲ ਹੋ ਜਾਊਗਾ, ਸੁੱਕ ਜਾਣਗੇ।
ਸੁੱਕ ਗਏ ਜੀ, ਸੁੱਕੇ ਪਏ ਝੋਨੇ ਜੀ। ਇਹ ਆਂਦੇ ਛੱਬੀ ਝੋਨਾ ਲਾਓ, ਛੱਬੀ ਵੈਰਾਈਟੀ ਵਾਲੇ ਦਿਨ ਜਮੇ ਹੁਣ ਆਮ, ਛੱਡਣੇ ਹਟ ਗਏ ਲਾਈਟ ਜੀ।
ਹੁਣ ਜਿਵੇਂ ਅੱਗੇ ਨਰਮਾ ਸੀਗਾ, ਨਰਮੇ ਹੇਠ ਵੀ ਅੱਧਾ ਰਕਬਾ ਰਹੇਗਾ ਕਿਉਂਕਿ ਉਹਨੂੰ ਅਹ, ਸੁੰਡੀ ਨੇ ਖਾ ਲਿਆ ਤੇ ਹੋਰ ਨਾ ਰੇਟ ਮਿਲਦਾ।
ਝੋਨੇ 'ਚ ਕਰ ਲਿਆ। ਹਾਂ, ਝੋਨੇ ਝੋਨਾ ਲਾਉਣ ਲੱਗ ਗਏ।
ਝੋਨਾ ਲਾਉਣ ਲੱਗੇ ਸੀ, ਹੁਣ ਬਿਜਲੀ ਨੂੰ ਉਹਦੀ ਪਾਣੀ ਦੀ ਸਮੱਸਿਆ ਜੀ।
ਮੱਕੀ ਦਾ ਹੁਣ ਜਿਹੜੀ ਮੱਕੀ ਵੱਢ ਕੇ ਜੀ ਝੋਨਾ ਲਾਉਣਾ ਸੀ, ਝੋਨੇ ਵਾਲੇ ਵੀ ਬੁਰਾ ਹਾਲ ਆ ਜੀ, ਪਾਣੀ ਨਹੀਂ ਮਿਲ ਰਿਹਾ। ਹੁਣ ਬੋਰ ਚੱਲਦੇ ਆ, ਬੋਰਾਂ ਦਾ ਡੀਜ਼ਲ ਬਾਲ ਕੇ ਕਿੱਥੇ ਪੂਰਾ ਆਊਗਾ ਜੀ?
Punjab ਸਰਕਾਰ ਤਾਂ ਕਹਿੰਦੀ ਸੀ ਕਿਸਾਨਾਂ ਨੂੰ ਸਮੱਸਿਆ ਆਉਣ ਨਹੀਂ ਦਿੱਤੀ ਜਾਊਗੀ, ਅੱਠ ਘੰਟੇ ਵਿੱਚ ਨਿਰਵਿਘਨ ਬਿਜਲੀ ਜਾਊ।
ਨਹੀਂ ਜੀ, ਕੋਈ ਸਮੱਸਿਆ ਨਹੀਂ, ਆਪਦੇ ਘਰੇ ਦਫ਼ਤਰਾਂ 'ਚ ਚੱਲਦੀ ਹੋਣੀ ਉਹਨਾਂ ਦੇ ਆਪਦੇ 'ਚ, ਇੱਥੇ ਤਾਂ ਕੋਈ ਨਹੀਂ ਆਉਂਦੀ।
ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਸੇਜ ਆਉਂਦਾ ਹੈ, ਉਹ ਮੋਟਰ ਛੱਡਦੇ ਆ ਤੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਬੰਦ ਹੋ, ਉਹਨੇ ਚਿਰ 'ਚ ਤਾਂ ਕਿਆਰੇ ਤੱਕ ਹੀ ਪਾਣੀ ਮਸਾਂ ਪਹੁੰਚਦਾ।
ਪਹੁੰਚਦੇ ਨਹੀਂ ਜੀ। ਜਦੋਂ ਮੈਸੇਜ ਆਉਂਦਾ ਅੱਧੀ ਰਾਤ ਨੂੰ ਉੱਠ ਕੇ ਜਾਂਦੇ ਇੱਕ ਵਜੇ, ਇੱਕ ਵਜੇ ਮੈਸੇਜ ਆ ਜਾਂਦਾ ਦੋ ਵਜੇ ਵੀ ਫੱਟ ਪੈ ਗਿਆ ਜੀ, ਵਾਪਸ ਮੁੜ ਆਈਦਾ ਫਿਰ ਕਿਤੋਂ।
ਤੇ ਉਲਟਾ ਉਲਟਾ ਮੱਛਰ ਵੜ ਵੜ ਖਾ ਜਾਂਦਾ ਵੱਡਾ ਵੱਡਾ।
ਸਾਰੀ ਰਾਤ ਸੌਂਦੇ ਵੀ ਨਹੀਂ। ਮੱਛ ਮੱਛਰ ਮੋਟਾ ਜੀ, ਸੌਣ ਹੀ ਨਹੀਂ ਮਿਲਦਾ ਸਾਰੀ ਰਾਤ, ਅੱਧੇ ਨੀਂਦਰੇ ਤੁਰੇ ਫਿਰਦੇ ਆ। ਘਰੋਂ ਬੁੜੀਆਂ ਵੀ ਲੜਦੀਆਂ ਵੀ ਸਾਰੀ ਰਾਤ ਨਾ ਸਾਨੂੰ ਸੌਣ ਦਿੰਦੇ ਨਾ ਆਪ ਤੁਰੇ ਫਿਰਦੇ, ਬਹੁਤ ਔਖਾ ਜੀ।
ਅਹ ਸੁਣ ਚੁੱਕੋਗੇ ਵੀਰ ਤੇ ਇੱਧਰ ਦੇਖ ਲਓ ਵੀ ਜਿਹੜੇ ਕੰਮ ਕਰਾਉਣ ਆਏ ਸੀ ਉਹ ਵੀ ਬਿਨਾਂ ਕੰਮ ਕਰਵਾਏ ਜਿਹੜੇ ਵਾਪਸ ਜਾ ਰਹੇ ਹੈਗੇ। ਤੇ ਵੀਰ ਵੀ ਦੱਸਿਆ ਹੈਗਾ ਕਿ ਕਹਿੰਦਾ ਸਾਨੂੰ ਕਾਫੀ ਸਮਾਂ ਹੋ ਗਿਆ ਹੈਗਾ ਇੱਥੇ ਬੈਠਿਆਂ ਨੂੰ, ਕਿਉਂਕਿ ਫੀਡਰ ਵਿੱਚ ਕੋਈ ਨੁਕਸ ਪੈਣ ਕਰਕੇ ਬਿਜਲੀ ਨਹੀਂ ਆ ਰਹੀ, ਜਿਸ ਕਾਰਨ ਸਾਰਾ ਕੰਮ ਪ੍ਰਭਾਵਿਤ ਹੋ ਗਿਆ। ਨਾ ਇੱਥੇ ਪੱਖਾ ਚੱਲ ਰਿਹਾ ਤੇ ਨਾ ਕੋਈ ਕੂਲਰ ਚੱਲ ਰਿਹਾ। ਕੰਮ ਕਰਾਉਣ ਦਾ ਦੂਰ ਦੀ ਗੱਲ ਸੀਗਾ ਤੇ ਇੱਥੋਂ ਜਿਹੜਾ ਬੈਠਣਾ ਵੀ ਮੁਸ਼ਕਲ ਹੋਇਆ ਪਿਆ, ਨਾ ਪਾਣੀ ਪੈ ਰਿਹਾ ਹੈਗਾ, ਕੋਈ ਪਾਣੀ ਵੀ ਤੱਤਾ ਮਿਲ ਰਿਹਾ ਹੈਗਾ। ਤੇ ਜਿੱਥੇ Punjab ਸਰਕਾਰ ਕਹਿੰਦੀ ਸੀ ਕਿ ਨਿਰਵਿਘਨ ਕਿਸਾਨਾਂ ਨੂੰ ਅ, ਬਿਜਲੀ ਜਿਹੜਾ ਸਪਲਾਈ ਹੋਵੇਗੀ, ਉੱਥੇ ਵੀ ਦੱਸਿਆ ਇਹਨਾਂ ਨੇ ਕਿ ਘੰਟਾ ਬਿਜਲੀ ਆਉਂਦੀ ਹੈ ਕਿਤੇ ਰਾਤ ਨੂੰ, ਤੇ ਜਦੋਂ ਨੂੰ ਖੇਤ ਜਾਂਦੇ ਆ ਤੇ ਉਦੋਂ ਨੂੰ ਫਿਰ Fault ਆ ਜਾਂਦਾ ਕੋਈ। ਪਰ ਜਦੋਂ ਨੂੰ ਕਿਆਰੇ ਤੱਕ ਪਾਣੀ ਜਾਂਦਾ ਹੈਗਾ ਉਦੋਂ ਨੂੰ ਮੋਟਰ ਬੰਦ ਹੋ ਜਾਂਦੀ ਹੈ, ਉਧਰੋਂ ਮੱਛਰ ਵੜ ਵੜ ਖਾਂਦਾ ਹੈਗਾ ਤੇ ਕਿਸਾਨ ਦੀ ਜਿਹੜੀ ਬਹੁਤ ਮਾੜੀ ਇੱਕ ਹਾਲਤ ਹੋਈ ਪਈ ਹੈ, ਕਿਉਂਕਿ ਪਾਣੀ ਨਹੀਂ ਆ ਰਿਹਾ ਹੈਗਾ, ਉਧਰੋਂ ਸਮੱਸਿਆ ਆ ਰਹੀ ਹੈਗੀ, ਮੱਛਰ ਖਾ ਰਿਹਾ ਹੈਗਾ ਤੇ ਕਿਉਂਕਿ ਬਿਜਲੀ ਆ ਨਹੀਂ ਰਹੀ ਤੇ ਮੋਟਰਾਂ ਚੱਲ ਰਹੀਆਂ ਨੇ, ਨਾ ਤਾਂ ਪੱਖੇ ਚੱਲਦੇ ਆ ਤੇ ਨਾ ਇੱਥੇ ਕੂਲਰ ਚੱਲ ਰਿਹਾ। ਤੇ ਇੱਥੇ ਵੀ ਵੱਡੀ ਸਮੱਸਿਆ ਰਹੀ ਹੈ। ਜਿਹੜੇ ਕਹਿੰਦੇ ਸੀਗੇ ਵੀ ਲੋਕਾਂ ਨੂੰ ਜਿਹੜੀ ਸਹੂਲਤ ਦੇਣੀ ਹੈ, ਖੁਦ ਆਪ ਹੀ ਸਹੂਲਤ ਕਲੀਓ ਸੱਖਣਾ ਹੋਇਆ ਪਿਆ ਇਹ ਦਫ਼ਤਰ। ਤੇ ਜਿਹੜੇ ਇੱਥੇ ਗਾਹਕ ਸੀ ਆਏ ਸੀ, ਬਿਜਲੀ ਬੋਰਡ ਦੇ ਗਾਹਕ ਸੀਗੇ, ਉਹਨਾਂ ਨਾਲ ਗੱਲਬਾਤ ਤੁਹਾਨੂੰ ਸੁਣਾਈ ਹੈ। ਆਓ ਸੁਣਾਉਣੇ ਹਾਂ ਹੋਰ।
ਕੀ ਨਾਮ?
ਗੁਰਦਰਸ਼ਨ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੁੰਦੇ ਅੱਜ ਦਫ਼ਤਰ 'ਚ ਤੁਹਾਡੇ ਕੀ ਕੀ?
ਸਰ, ਲਾਈਟ ਬੰਦ ਹੈ, ਅੱਧੇ ਘੰਟੇ ਵਾਸਤੇ ਬੰਦ ਹੋਈ ਹੈ, ਪਰਮਿਟ ਹੈ। ਇੱਥੇ ਕੰਮ ਚੱਲੀ ਜਾਂਦਾ, ਚੱਕੀ ਦਾ ਕਨੈਕਸ਼ਨ ਸੀ, ਉਹਦੇ ਵਾਸਤੇ ਲਾਈਟ ਬੰਦ ਹੈ, ਟ੍ਰਾਂਸਫਰ ਰੱਖ ਰਹੇ ਇੱਥੇ।
ਕਦੋਂ ਕੁ ਆ ਜਾਏਗੀ?
ਅੱਧੇ ਘੰਟੇ ਦਾ ਕੰਮ ਹੈ।
ਸਰ, ਤਕਰੀਬਨ ਇੱਕ ਘੰਟਾ ਹੋ ਗਿਆ ਸਾਨੂੰ ਫੋਨ ਜਿਹੜਾ ਆਇਆ ਹੈਗਾ ਵੀ ਲਾਈਟ ਬੰਦ ਹੈ, ਅਸੀਂ ਜੱਸੀ ਤੋਂ ਚੱਲ ਕੇ ਇੱਥੇ ਪਹੁੰਚ ਗਏ।
ਨਹੀਂ ਸਰ।
ਤੁਸੀਂ ਕਹਿੰਦੇ ਵੀ ਅੱਧੇ ਘੰਟੇ ਪਹਿਲੇ ਹੀ।
ਨਹੀਂ ਸਰ, ਪਰਮਿਟ ਹੀ ਅੱਧੇ ਘੰਟੇ ਦਾ ਜੀ, ਕਿਵੇਂ ਹੋ ਜਾਊਗਾ?
ਫਿਰ ਸਾਨੂੰ ਫੋਨ ਕਿਹਨੇ ਕਰਤਾ ਵੀ ਪਹਿਲਾਂ ਐਡਵਾਂਸ ਹੀ ਕਰਤਾ ਜੀ?
ਨਹੀਂ ਸਰ, ਲਾਈਟ ਬੰਦ ਕਰਕੇ ਹੀ ਕੰਮ ਹੋਊਗਾ ਨਾ ਜੀ।
ਚਲੋ ਹੁਣ ਅਹ, ਜਿਹੜੇ ਅੱਜ ਚਾਲੂ ਹੋ ਜੂਗੀ ਹੁਣ?
ਹਾਂ, ਬਸ ਦਸ ਮਿੰਟ ਚ ਲਾਈਟ ਆ ਜਾਣੀ। ਟ੍ਰਾਂਸਫਰ ਰੱਖੀ ਜਾਂਦੇ, ਬੜੀ ਗੱਲ ਜਾਂਦੇ ਹੋ ਜੀ, ਦੇਖ ਸਕਦੇ ਹੋ।